ਇਹ ਜਸਦੀਪ ਸਿੰਘ ਜੱਸੂ ਹੈ, ਪਿੰਡ ਲੰਡੇ ਕਿਆਂ ਦਾ, ਗਿਆਰ੍ਹਵੀਂ ਕਲਾਸ 'ਚ ਪੜ੍ਹਦਾ ਸੀ ਸਰਕਾਰੀ ਸਕੂਲ ਦੇ ਵਿੱਚ ਲੰਡੇ ਕਿਆਂ ਦੇ ਵਿੱਚ। ਇਹ ਛੁੱਟੀ ਮਿਲਣ ਤੋਂ ਬਾਅਦ ਨਹਿਰ ਤੇ ਆਪਣੇ ਸਾਥੀਆਂ ਨਾਲ ਨਹਾਉਣ ਚਲਾ ਗਿਆ। ਇਹਨੂੰ ਮਤਲਬ ਪਾਣੀ ਜ਼ਿਆਦਾ ਵਹਾਅ ਹੋਣ ਕਰਕੇ ਇਹਦੀ ਮੌਤ ਹੋ ਗਈ, ਪਾਣੀ 'ਚ ਡੁੱਬਣ ਕਰਕੇ।
ਵਾਕਿਆ ਕੀ, ਉਹ ਸਕੂਲੋਂ ਆਏ ਸੀਗੇ ਜੀ ਤੇ ਨਹਿਰ ਤੇ ਦੋਸਤਾਂ ਨਾਲ ਚਲਿਆ ਗਿਆ ਤੇ ਉੱਥੇ ਉਹਦੀ ਨਹਿਰ ਤੇ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਤੇ ਨਾਲ ਦੇ ਦੋਸਤ ਉਹਦੇ ਛੱਡ ਕੇ ਉਹਨੂੰ ਆ ਗਏ।
ਤੈਰਨਾ ਵਗੈਰਾ ਨਹੀਂ ਆਉਂਦਾ ਸੀ ਉਹਨੂੰ ਜੀ?
ਤੈਰਨਾ ਤਾਂ ਉਹਨੂੰ ਆਉਂਦਾ ਨਹੀਂ ਸੀਗਾ ਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਉਹ ਗਿਆਰ੍ਹਵੀਂ ਕਲਾਸ 'ਚ ਪੜ੍ਹਦਾ ਸੀਗਾ ਜੀ।
ਤੇ ਅੱਗੇ ਵੀ ਜਾਂਦਾ ਸੀ ਨਹਿਰ ਤੇ ਨਹਾਉਣ?
ਉਹਦਾ ਹੁਣ ਪਤਾ ਨਹੀਂ ਸਰ।
ਬਹੁਤ ਹੀ ਮੰਦਭਾਗੀ ਘਟਨਾ ਜੀ ਵਾਪਰੀ ਕੱਲ੍ਹ ਸਾਡੇ, ਕਿਉਂਕਿ ਬੱਚਾ ਸਕੂਲ ਤੋਂ ਆਇਆ ਸੀਗਾ। ਉਸ ਤੋਂ ਬਾਅਦ ਇਹ ਨਹਿਰ ਆ ਸਾਡੇ ਨਾਲ ਦੀ ਲੱਗਦੀ ਲੰਘ ਦੇ ਧੱਲੇ ਕਾਲੇ ਪੁਲ ਦੇ ਕੋਲ, ਉੱਥੇ ਨਹਿਰ 'ਚ ਨਹਾਉਣ ਲੱਗ ਗਏ ਔਰ ਉੱਥੇ ਨਹਿਰ ਦਾ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਬੱਚੇ ਤੋਂ ਸੰਭਲਿਆ ਨਹੀਂ ਗਿਆ ਔਰ ਉੱਥੇ ਜਿਹੜੀ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਇਸ ਦੀ ਮੌਤ ਹੋ ਗਈ।
ਆਮ ਦੇਖਿਆ ਜੀ, ਇਹ ਨਹਿਰ ਦੇ ਵਿੱਚ ਕਾਫੀ ਬੱਚੇ ਜਿਹੜੇ ਹੈਗੇ ਨੇ ਨਹਾਉਂਦੇ ਧੋਂਦੇ ਰਹਿੰਦੇ ਨੇ, ਘਰ ਵੀ ਹੈਗੇ ਨੇ ਨੇੜੇ ਉੱਥੇ ਜੀ।
ਗੱਲ ਇਹ ਹੈ ਜੀ, ਚਲੋ ਬੱਚੇ ਚਲੇ ਤਾਂ ਜਾਂਦੇ ਆ, ਪਰ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਜਦੋਂ ਵਾਪਰਦੀਆਂ ਤਾਂ ਉਦੋਂ ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਬੱਚੇ ਸਾਰੇ ਬੱਚਿਆਂ ਨੂੰ ਤੈਰਨਾ ਵੀ ਨਹੀਂ ਆਉਂਦਾ ਹੁੰਦਾ ਔਰ ਜਦੋਂ ਬੱਚਿਆਂ ਦੇ ਗਰੁੱਪ ਬਣ ਕੇ ਜਾਂਦੇ ਆ ਔਰ ਉੱਥੇ ਅਜਿਹੀ ਘਟਨਾ ਜਦੋਂ ਬੱਚੇ ਇਕੱਲੇ ਹੁੰਦੇ ਆ ਵਾਪਰਨ 'ਤੇ ਔਰ ਜਦੋਂ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਆ ਤਾਂ ਬੱਚੇ ਡਰ ਜਾਂਦੇ ਆ ਔਰ ਉੱਥੋਂ, ਕਿਉਂਕਿ ਜੇਕਰ ਕੋਈ ਸਿਆਣੇ ਬੰਦੇ ਹੋਣ ਤਾਂ ਉਹ ਇਸ ਚੀਜ਼ ਨੂੰ ਕੰਟਰੋਲ ਵੀ ਕਰ ਲੈਂਦੇ ਆ, ਕੋਈ ਨਾ ਕੋਈ ਰੌਲਾ ਪੈਂਦਾ ਉੱਥੇ ਜਾਂ ਬੱਚੇ ਨੂੰ ਬਚਾਇਆ ਜਾ ਸਕਦਾ। ਪਰ ਨਹੀਂ, ਇਹ ਜਿਹੜੀਆਂ ਮੈਂ ਸਮਝਦਾ ਵੀ ਸਾਨੂੰ ਬੱਚਿਆਂ ਨੂੰ ਇਸ ਗੱਲ ਤੋਂ ਕੰਟਰੋਲ ਕਰਨਾ ਚਾਹੀਦਾ ਔਰ ਬੱਚਿਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ ਵੀ ਜਦੋਂ ਉਹਨਾਂ ਨੂੰ ਤੈਰਨਾ ਨਹੀਂ ਆਉਂਦਾ ਤਾਂ ਕਦੇ ਵੀ ਤੇਜ਼ ਪਾਣੀ ਦੇ ਵਿੱਚ ਜਾਂ ਡੂੰਘੇ ਪਾਣੀ ਦੇ ਵਿੱਚ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਕਿੰਨੀ ਕਲਾਸ 'ਚ ਪੜ੍ਹਦਾ ਸੀ ਬੱਚਾ ਜੀ?
ਗਿਆਰ੍ਹਵੀਂ ਕਲਾਸ 'ਚ ਪੜ੍ਹਦਾ, ਸਤਾਰਾਂ ਕੁ ਸਾਲ ਦਾ ਬੱਚਾ ਸੀਗਾ ਜੀ।
ਕਿਹੜੀ ਏਜ ਕਿੰਨੀ ਸੀ ਬੱਚੇ ਦੀ?
ਹਾਂਜੀ, ਮਾਪਿਆਂ ਲਈ ਬਹੁਤ ਹੀ ਦੁਖਦਾਈ ਗੱਲ ਆ, ਕਿਉਂਕਿ ਬੱਚੇ ਨੂੰ ਮਸਾਂ ਪਾਲਦਾ ਪਲੋਸਦਾ ਔਰ ਇੱਥੋਂ ਤੱਕ ਲਿਆਉਂਦਾ ਔਰ ਬਹੁਤ ਵੱਡੀ ਜਿਹੜਾ ਘਾਟਾ ਪਿਆ, ਨੁਕਸਾਨ ਹੋਇਆ ਪਰਿਵਾਰ ਦਾ।
ਕੀ ਨਾਂ ਜੀ ਤੁਹਾਡਾ?
ਕੀ ਨਾਮ
ਮੇਰਾ ਨਾਮ ਅੰਮ੍ਰਿਤਪਾਲ ਹੈ ਜੀ।
ਅਮਰਪਾਲ, ਤੁਹਾਡੇ ਜਿਹੜਾ ਹਾਦਸਾ ਹੋਇਆ, ਕੌਣ ਸੀ ਤੁਹਾਡਾ, ਕੀ ਲੱਗਦਾ ਸੀ?
ਮੇਰਾ ਭਤੀਜਾ ਹੀ ਸੀਗਾ ਜੀ।
ਇਹ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਉਮਰ ਸੋਲਾਂ ਸਤਾਰਾਂ ਸਾਲ ਸੀਗੀ ਜੀ।
ਕਿੱਦਾਂ
ਕੀ ਵਾਕਿਆ ਕੀ ਹੋਇਆ ਸੀ?
ਵਾਕਿਆ ਕੀ, ਉਹ ਸਕੂਲੋਂ ਆਏ ਸੀਗੇ ਜੀ ਤੇ ਨਹਿਰ ਤੇ ਦੋਸਤਾਂ ਨਾਲ ਚਲਿਆ ਗਿਆ ਤੇ ਉੱਥੇ ਉਹਦੀ ਨਹਿਰ ਤੇ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਤੇ ਨਾਲ ਦੇ ਦੋਸਤ ਉਹਦੇ ਛੱਡ ਕੇ ਉਹਨੂੰ ਆ ਗਏ।
ਤੈਰਨਾ ਵਗੈਰਾ ਨਹੀਂ ਆਉਂਦਾ ਸੀ ਉਹਨੂੰ ਜੀ?
ਤੈਰਨਾ ਤਾਂ ਉਹਨੂੰ ਆਉਂਦਾ ਨਹੀਂ ਸੀਗਾ ਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਉਹ ਗਿਆਰ੍ਹਵੀਂ ਕਲਾਸ 'ਚ ਪੜ੍ਹਦਾ ਸੀਗਾ ਜੀ।
ਤੇ ਅੱਗੇ ਵੀ ਜਾਂਦਾ ਸੀ ਨਹਿਰ ਤੇ ਨਹਾਉਣ?
ਉਹਦਾ ਹੁਣ ਪਤਾ ਨਹੀਂ ਸਰ।
ਕਿ ਦੋਸਤਾਂ ਨਾਲ ਚਲਿਆ ਗਿਆ ਛੁੱਟੀ ਤੋਂ ਬਾਅਦ, ਜਦੋਂ ਛੁੱਟੀ ਹੋਈ ਉਦੋਂ ਬਾਅਦ ਉਹ ਦੋਸਤਾਂ ਨਾਲ ਚਲਿਆ ਗਿਆ ਤੇ ਉਦੋਂ ਬਾਅਦ ਵਾਪਸ ਘਰੇ ਨਹੀਂ ਆਇਆ।
ਨਹਿਰ ਕਿੰਨੀ ਕੁ ਦੂਰ ਹੈ ਤੁਹਾਡੇ ਘਰੋਂ?
ਨਹਿਰ ਥੋੜ੍ਹੀ ਜਿਹੀ ਦੂਰ ਹੀ ਹੈ ਜੀ, ਸਕੂਲ ਤੋਂ ਵੀ ਦੇ ਦੂਰ ਹੀ ਆ ਅਤੇ ਥੋੜ੍ਹੇ ਜਿਹੇ ਘਰਾਂ ਤੋਂ ਵੀ ਦੂਰ ਹੀ ਹੈ।
ਇਹ ਜਸਦੀਪ ਸਿੰਘ ਜੱਸੂ ਹੈ, ਪਿੰਡ ਲੰਡੇ ਕਿਆਂ ਦਾ, ਗਿਆਰ੍ਹਵੀਂ ਕਲਾਸ 'ਚ ਪੜ੍ਹਦਾ ਸੀ ਸਰਕਾਰੀ ਸਕੂਲ ਦੇ ਵਿੱਚ ਲੰਡੇ ਕਿਆਂ ਦੇ ਵਿੱਚ। ਇਹ ਛੁੱਟੀ ਮਿਲਣ ਤੋਂ ਬਾਅਦ ਨਹਿਰ ਤੇ ਆਪਣੇ ਸਾਥੀਆਂ ਨਾਲ ਨਹਾਉਣ ਚਲਾ ਗਿਆ। ਇਹਨੂੰ ਮਤਲਬ ਪਾਣੀ ਜ਼ਿਆਦਾ ਵਹਾਅ ਹੋਣ ਕਰਕੇ ਇਹਦੀ ਮੌਤ ਹੋ ਗਈ ਪਾਣੀ 'ਚ ਡੁੱਬਣ ਕਰਕੇ।
ਆਮ ਅਕਸਰ ਦੇਖਿਆ ਜਾਂਦਾ ਜੀ, ਇੱਥੇ ਬੱਚੇ ਬਹੁਤ ਜ਼ਿਆਦਾ ਜਿਹੜੇ ਕਿ ਨਹਿਰ 'ਚ ਛਾਲਾਂ ਮਾਰਦੇ ਨੇ, ਨਹਾਉਂਦੇ ਨੇ।
ਅਸੀਂ ਸਾਰੇ ਮਾਪਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਵੀ ਜਿਹਨਾਂ ਦੇ ਬੱਚੇ ਨਹਿਰ 'ਤੇ ਨਹਾਉਣਾ ਜਾਂ ਜਾਂਦੇ ਆ, ਉਹ ਆਪਣੇ ਬੱਚਿਆਂ ਨੂੰ ਨਹਾਉਣ ਤੋਂ ਰੋਕਣ, ਨਹਿਰ 'ਤੇ ਜਾਣ ਤੋਂ ਵੀ ਰੋਕਣ। ਜਿਹਨਾਂ ਨੂੰ ਨਹੀਂ ਤਾਰਨਾ ਆਉਂਦਾ, ਖਾਸ ਕਰਕੇ ਨਾ ਜਾਣ।
ਹੁਣ ਇਹਦੇ ਕੇਸ 'ਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹਦੇ ਵਿੱਚ ਅਸੀਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਦੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਅਗਲੀ ਸੂਰਤ ਜਿਹੜੀ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆ ਦਿਆਂਗੇ।